ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਵਾਂਗੇ ਪਨੀਰ ਲਬਾਬਦਾਰ, ਤੇ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਤੇ ਇਹਦਾ ਜਿਹੜਾ ਟੇਸਟ ਆ ਉਹ ਬਿਲਕੁਲ ਬਾਹਰ ਰੈਸਟੋਰੈਂਟ ਦੀ ਤਰ੍ਹਾਂ ਹੁੰਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਮਿਲ ਸਕਣ। ਤਾਂ ਚਲੋ ਫਿਰ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਹੁਣ ਇੱਕ ਪੈਨ ਦੇ ਵਿੱਚ 2 ਚਮਚ ਪਾ ਲਾਂਗੇ ਕੁਕਿੰਗ ਆਇਲ ਦੇ ਤੇ ਉਹਦੇ ਵਿੱਚ ਅੱਧਾ ਚਮਚ ਜੀਰਾ ਪਾਇਆ ਤੇ ਇਹਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲਾਂਗੇ। ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ 2 ਲੌਂਗ ਤੇ ਨਾਲ ਹੀ ਆਪਾਂ ਐਡ ਕਰਾਂਗੇ 2 ਹਰੀ ਵਾਲੀ ਇਲਾਇਚੀਆਂ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ 3 ਕਲੀਆਂ ਲਸਣ ਦੀਆਂ ਤੇ 2 ਛੋਟੇ ਪੀਸ ਅਦਰਕ ਦੇ ਤੇ ਇਹਨੂੰ ਆਪਾਂ ਥੋੜਾ ਜਿਹਾ ਫਰਾਈ ਕਰ ਲਾਂਗੇ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਪਿਆਜ਼, ਜਿਹਨੂੰ ਕਿ ਆਪਾਂ ਲੰਬਾ ਲੰਬਾ ਕੱਟ ਕਰ ਲਿਆ, ਤੇ ਉਸ ਤੋਂ ਬਾਅਦ ਇਹਨੂੰ ਥੋੜੀ ਦੇਰ ਲਈ ਆਪਾਂ ਪਕਾ ਲਾਂਗੇ। ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ, ਵੀ ਗੋਲਡਨ ਬਰਾਊਨ ਨਹੀਂ ਕਰਨਾ, ਬਸ ਹਲਕਾ ਜਿਹਾ ਹੀ ਪਕਾਉਣਾ ਹੈ। ਤੇ ਜਿੱਦਾਂ ਹੀ ਪਿਆਜ਼ ਦਾ ਕਲਰ ਥੋੜਾ ਜਿਹਾ ਚੇਂਜ ਹੋਏਗਾ ਤਾਂ ਉਸੇ ਟਾਈਮ ਆਪਾਂ ਇਹਦੇ ਵਿੱਚ ਐਡ ਕੀਤੇ ਆ ਇੱਥੇ 2 ਟਮਾਟਰ, ਜਿਨ੍ਹਾਂ ਨੂੰ ਮੈਂ ਰਫਲੀ ਚੌਪ ਕਰ ਲਿਆ, ਤੇ ਇਹਨਾਂ ਨੂੰ ਵੀ ਆਪਾਂ ਥੋੜੀ ਦੇਰ ਲਈ ਪਕਾਵਾਂਗੇ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਤੇ ਅੱਧਾ ਚਮਚ ਨਮਕ ਦਾ ਪਾ ਕੇ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ 5 ਤੋਂ 6 ਕਾਜੂ ਤੇ ਨਾਲ ਹੀ ਇਹਨੂੰ ਕਰ ਦਾਂਗੇ ਮਿਕਸ। ਤੇ ਮੈਂ ਇੱਥੇ ਕਾਜੂ ਹੀ ਪਾਏ ਨੇ, ਤਾਂ ਜੇ ਤੁਹਾਡੇ ਕੋਲ ਹੋਣ ਤਾਂ ਤੁਸੀਂ ਮਗਜ ਵੀ 1 ਚਮਚ ਪਾ ਸਕਦੇ ਹੋ। ਮੇਰੇ ਕੋਲ ਅੱਜ ਮਗਜ ਨਹੀਂ ਸੀਗੇ, ਇਸ ਕਰਕੇ ਮੈਂ ਇਕੱਲੇ ਕਾਜੂ ਹੀ ਪਾ ਰਹੀ ਹਾਂ। ਮਗਜ, ਜਿਨ੍ਹਾਂ ਨੂੰ ਮੈਲਨ ਸੀਡਸ ਵੀ ਕਹਿੰਦੇ ਆ, ਉਹ ਵੀ 1 ਚਮਚਾ ਤੁਸੀਂ ਐਡ ਕਰ ਸਕਦੇ ਹੋ। ਤੇ ਹੁਣ 2-3 ਮਿੰਟ ਹੋ ਗਏ ਆ, ਆਪਾਂ ਢੱਕਣ ਉਠਾ ਕੇ ਦੇਖਦੇ ਹਾਂ ਕਿ ਜਿਹੜੇ ਆਪਣੇ ਟਮਾਟਰ ਆ ਉਹ ਮੈਸ਼ ਹੋਏ ਕਿ ਨਹੀਂ। ਤਾਂ ਹੁਣ ਇਹਨੂੰ ਆਪਾਂ ਥੋੜੀ ਦੇਰ ਲਈ ਹੋਰ ਇੱਦਾਂ ਭੁੰਨ ਲਾਂਗੇ। ਤੇ ਇੱਦਾਂ ਜਦੋਂ ਆਪਾਂ ਭੁੰਨ ਕੇ ਮਸਾਲਾ ਗ੍ਰਾਈਂਡ ਕਰਕੇ ਕੋਈ ਵੀ ਸਬਜ਼ੀ ਬਣਾਉਂਦੇ ਆ ਤਾਂ ਉਹਦਾ ਜਿਹੜਾ ਸਵਾਦ ਆ ਉਹ ਦੁੱਗਣਾ ਹੋ ਜਾਂਦਾ। ਤੇ ਇੱਥੇ ਇਹਨੂੰ ਵੀ ਆਪਾਂ ਥੋੜੀ ਦੇਰ ਲਈ ਹੁਣ ਹੋਰ ਸੇਕ ਲਵਾ ਕੇ ਫਿਰ ਇਹਨੂੰ ਆਪਾਂ ਠੰਡਾ ਕਰ ਲੈਣਾ ਤੇ ਫਿਰ ਇਹਦੀ ਆਪਾਂ ਪਿਊਰੀ ਬਣਾਵਾਂਗੇ। ਤਾਂ ਹੁਣ ਮਸਾਲਾ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਹੁਣ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਇਹਦਾ ਜਿਹੜਾ ਕਲਰ ਆ ਉਹ ਕਿੰਨਾ ਵਧੀਆ ਆਇਆ।
ਤਾਂ ਇੱਥੇ ਹੁਣ ਆਪਾਂ ਉਹੀ ਸੇਮ ਪੈਨ ਲੈ ਲਾਂਗੇ ਤੇ ਉਹਦੇ ਵਿੱਚ ਪਾਏ ਨੇ 2 ਚਮਚ ਕੁਕਿੰਗ ਆਇਲ ਤੇ ਓਨਾ ਕੁ ਹੀ ਇੱਥੇ ਮੈਂ ਬਟਰ ਲਿੱਤਾ। ਤੁਸੀਂ ਚਾਹੋ ਤਾਂ ਕੱਲਾ ਕੁਕਿੰਗ ਆਇਲ ਵੀ ਪਾ ਸਕਦੇ ਹੋ ਜਾਂ ਕੱਲਾ ਬਟਰ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਦੋਹਾਂ ਨੂੰ ਹਾਫ ਹਾਫ ਲਿੱਤਾ। ਤੇ ਜਿੱਦਾਂ ਥੋੜ੍ਹਾ ਜਿਹਾ ਆਪਣਾ ਬਟਰ ਮੈਲਟ ਹੋ ਜਾਏਗਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ 1 ਚਮਚ ਲਾਲ ਮਿਰਚ ਪਾਊਡਰ। ਤੇ ਉਸ ਤੋਂ ਬਾਅਦ ਫਟਾਫਟ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਪਿਊਰੀ ਤਿਆਰ ਕੀਤੀ ਆ, ਉਹ ਪਾ ਦੇਣੀ ਹੈ। ਤੇ ਇਸ ਤਰ੍ਹਾਂ ਪਾਉਣ ਨਾਲ ਜਿਹੜਾ ਆਪਣਾ ਗ੍ਰੇਵੀ ਦਾ ਕਲਰ ਹੈ, ਉਹ ਬਹੁਤ ਵਧੀਆ ਆਉਂਦਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰ ਲਾਂਗੇ ਫਟਾਫਟ ਇੱਕ ਵਾਰ ਮਿਕਸ। ਤੇ ਇੱਥੇ ਗ੍ਰਾਈਂਡਰ ਜਾਰ ਦੇ ਵਿੱਚ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਮਸਾਲਾ ਲੱਗਿਆ ਹਜੇ ਵੀ ਰਹਿ ਗਿਆ, ਤੇ ਇਹਦੇ ਵਿੱਚ ਆਪਾਂ 2-3 ਚਮਚ ਪਾਣੀ ਦੇ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਉਹਨੂੰ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ, ਕਿਉਂਕਿ ਜਿਹੜੀ ਆਪਣੀ ਇੱਥੇ ਵੀ ਗ੍ਰੇਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਥਿੱਕ ਹੈ ਤੇ ਇਹ ਵੀ ਥੋੜ੍ਹੀ ਜਿਹੀ ਜਿਹੜੀ ਹੈਗੀ ਹੈ ਪਾਣ ਨਾਲ ਪਤਲੀ ਹੋ ਜਾਏਗੀ, ਤਾਂ ਤੁਸੀਂ 2-3 ਚਮਚ ਪਾਣੀ ਐਡ ਕਰ ਸਕਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ 1 ਚਮਚ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਹਲਦੀ ਤੇ 1 ਚਮਚ ਆਪਾਂ ਪਾਵਾਂਗੇ ਗਰਮ ਮਸਾਲਾ। ਤੇ ਫਿਰ ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਆਪਣੀ ਗ੍ਰੇਵੀ ਦੇ ਵਿੱਚ ਮਿਕਸ ਕਰ ਲਾਂਗੇ। ਤੇ ਫਿਰ ਇਹਦੇ ਵਿੱਚ ਆਪਾਂ ਐਡ ਕਰਾਂਗੇ 1 ਚਮਚ ਕਸੂਰੀ ਮੇਥੀ ਤੇ ਉਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਤੇ ਇੱਥੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ ਤੇ ਨਾਲ ਹੀ ਆਪਾਂ ਐਡ ਕਰ ਦਾਂਗੇ 1 ਚਮਚ ਚੀਨੀ। ਤੇ ਚੀਨੀ ਪਾਉਣ ਨਾਲ ਜਿਹੜਾ ਆਪਣਾ ਗ੍ਰੇਵੀ ਦਾ ਤਿੱਖਾਪਨ ਹੁੰਦਾ, ਉਹ ਥੋੜ੍ਹਾ ਸੈਟਲ ਹੋ ਜਾਂਦਾ। ਤੇ ਹੁਣ ਇਹਨੂੰ ਕਵਰ ਕਰਕੇ ਆਪਾਂ 2-3 ਮਿੰਟ ਲਈ ਪਕਾ ਲਾਂਗੇ। ਤੇ ਹੁਣ ਆਪਾਂ ਢੱਕਣ ਹਟਾ ਕੇ ਦੇਖਦੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਈਡਾਂ ਤੇ ਆਇਲ ਆ ਗਿਆ, ਤਾਂ ਆਪਣਾ ਜਿਹੜਾ ਮਸਾਲਾ ਉਹ ਬਿਲਕੁਲ ਪੱਕ ਚੁੱਕਾ ਹੈ। ਤਾਂ ਹੁਣ ਇਹਨੂੰ ਇੱਕ ਵਾਰ ਆਪਾਂ ਫਿਰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ 1 ਚਮਚ ਮਲਾਈ। ਇਹ ਮੈਂ ਜਿਹੜੀ ਆਪਣੇ ਘਰੇ ਦੁੱਧ ਤੇ ਮਲਾਈ ਆਂਦੀ ਹੈ, ਉਹੀ ਯੂਜ਼ ਕੀਤੀ ਹੈ। ਤੇ 1 ਚਮਚ ਮਲਾਈ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਮਿਕਸ ਕਰਦੇ ਹੋਏ ਪਕਾ ਲਾਂਗੇ। ਹੁਣ ਮੈਂ ਮਲਾਈ ਨੂੰ 1 ਮਿੰਟ ਪਕਾ ਲਿਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ 2 ਤੋਂ 3 ਚਮਚ ਗ੍ਰੇਟ ਕੀਤਾ ਹੋਇਆ ਪਨੀਰ। ਪਨੀਰ ਪਾ ਕੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਮਿਕਸ ਕਰ ਲੈਣਾ। ਤੇ ਇਸ ਤਰ੍ਹਾਂ ਗ੍ਰੇਟ ਕਰਕੇ ਪਨੀਰ ਪਾਉਣ ਨਾਲ ਕਿ ਜਿਹੜੀ ਆਪਣੀ ਗ੍ਰੇਵੀ ਹੈ, ਉਹ ਬੜੀ ਰਿਚ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਇੱਥੇ ਮੈਨੂੰ ਇਹ ਲੱਗ ਰਿਹਾ ਸੀ ਕਿ ਜ਼ਿਆਦਾ ਥਿੱਕ ਹੋ ਗਈ ਆਪਣੀ ਗ੍ਰੇਵੀ, ਤੇ ਇਹਦੇ 'ਚ ਮੈਂ 2 ਤੋਂ 3 ਚਮਚ ਪਾਣੀ ਦੇ ਐਡ ਕੀਤੇ ਹੈ ਤੇ ਉਸ ਤੋਂ ਬਾਅਦ ਇਹਨੂੰ 1 ਮਿੰਟ ਲਈ ਹੋਰ ਪਕਾ ਲਿਆ।
ਤਾਂ ਇੱਥੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਨੀਰ। ਇੱਥੇ 200 ਗ੍ਰਾਮ ਪਨੀਰ ਨੂੰ ਮੈਂ ਟ੍ਰਾਇੰਗਲ ਸ਼ੇਪ ਦੇ ਵਿੱਚ ਕੱਟ ਕੀਤਾ। ਤੁਸੀਂ ਆਪਣੀ ਕਿਸੇ ਵੀ ਮਨਪਸੰਦ ਸ਼ੇਪ ਦੇ ਵਿੱਚ ਕੱਟ ਕਰ ਸਕਦੇ ਹੋ, ਪਰ ਟ੍ਰਾਇੰਗਲ ਪੀਸਸ ਕੱਟ ਕੇ ਪਾਉਣ ਨਾਲ ਜਿਹੜੀ ਆਪਣੀ ਪਨੀਰ ਲਬਾਬਦਾਰ ਦੀ ਲੁੱਕ ਹੈ, ਉਹ ਬਹੁਤ ਵਧੀਆ ਆਉਂਦੀ ਹੈ। ਤੇ ਹੁਣ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਇਹਨੂੰ ਕਵਰ ਕਰਕੇ ਆਪਾਂ 2 ਮਿੰਟ ਲਈ ਹੋਰ ਪਕਾ ਲਾਂਗੇ। ਹੁਣ 2 ਤੋਂ 3 ਮਿੰਟ ਹੋ ਗਏ ਆ, ਤਾਂ ਆਪਾਂ ਲਿਡ ਉਤਾਰ ਕੇ ਦੇਖਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਨੀਰ ਲਬਾਬਦਾਰ ਬਣ ਕੇ ਹੁਣ ਬਿਲਕੁਲ ਹੈ ਰੈਡੀ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਬਰੀਕ ਬਰੀਕ ਕੱਟ ਕੀਤਾ ਹੋਇਆ ਹਰਾ ਧਨੀਆ ਤੇ ਫਿਰ ਇਹਨੂੰ ਆਪਾਂ ਇੱਕ ਵਾਰ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇੱਕ ਸਰਵਿੰਗ ਬਾਉਲ ਲੈ ਕੇ ਉਹਦੇ ਵਿੱਚ ਆਪਣੇ ਪਨੀਰ ਨੂੰ ਕਰਾਂਗੇ ਸਰਵ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ ਔਰ ਇਹਦੀ ਇੰਨੀ ਵੈਲਵਟੀ ਗ੍ਰੇਵੀ ਬਣ ਕੇ ਤਿਆਰ ਹੁੰਦੀ ਹੈ ਨਾ, ਤੇ ਔਰ ਇਹਦਾ ਟੇਸਟ ਬਿਲਕੁਲ ਰੈਸਟੋਰੈਂਟ ਦੇ ਪਨੀਰ ਦੀ ਤਰ੍ਹਾਂ ਹੁੰਦਾ। ਜਦੋਂ ਤੁਸੀਂ ਟਰਾਈ ਕਰੋਗੇ ਤਾਂ ਤੁਹਾਨੂੰ ਪਤਾ ਚੱਲੇਗਾ। ਤੇ ਹੁਣ ਮੈਂ ਇਹਨੂੰ ਗਾਰਨਿਸ਼ ਕੀਤਾ ਥੋੜ੍ਹੇ ਜਿਹੇ ਗ੍ਰੇਟ ਕੀਤੇ ਹੋਏ ਪਨੀਰ ਦੇ ਨਾਲ ਤੇ ਆਪਣਾ ਪਨੀਰ ਲਬਾਬਦਾਰ ਬਣ ਕੇ ਬਿਲਕੁਲ ਰੈਡੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਔਰ ਇਹ ਜਿੰਨਾ ਦੇਖਣ 'ਚ ਅੱਛਾ ਲੱਗ ਰਿਹਾ, ਖਾਣ 'ਚ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਟੇਸਟੀ ਹੁੰਦਾ। ਤੇ ਜਦੋਂ ਤੁਸੀਂ ਬਣਾਓਗੇ ਤਾਂ ਤੁਹਾਨੂੰ ਜੋ ਵੀ ਖਾਏਗਾ, ਇਹਦੀ ਰੈਸਪੀ ਜ਼ਰੂਰ ਪੁੱਛੇਗਾ। ਤੇ ਤੁਸੀਂ ਇਹਨੂੰ ਨਾਨ ਜਾਂ ਲੱਛਾ ਪਰਾਠਾ ਦੇ ਨਾਲ ਇੰਜੋਏ ਕਰ ਸਕਦੇ ਹੋ। I hope ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਏਗੀ। ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਕਮੈਂਟਸ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗ ਰਹੀਆਂ ਨੇ, ਤਾਂ ਕਿ ਮੈਨੂੰ ਵੀ ਤੁਹਾਡੇ ਕਮੈਂਟਸ ਪੜ੍ਹ ਕੇ ਥੋੜ੍ਹੀ ਮੋਟੀਵੇਸ਼ਨ ਮਿਲੇ। ਤਾਂ ਮਿਲਦੇ ਹਾਂ ਫਿਰ ਆਪਾਂ ਇੱਕ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਬਾਏ ਬਾਏ।